ਸਤਾਨਵੇਂ ਮਾਡਲ ਆ।
ਹਾਂਜੀ।
ਇੰਜਨ ਗੇਅਰ ਪੱਖੋਂ?
ਇੰਜਨ ਗੇਅਰ ਦਾ ਠੀਕ ਹੈ ਜੀ।
ਇੰਜਨ ਗੇਅਰ ਦਾ ਪੂਰਾ ਓਕੇ ਆ।
ਵਧੀਆ।
ਟਾਇਰਾਂ ਦੀ ਕੰਡੀਸ਼ਨ ਹੈਗੀ ਆ ਇਹਦੀ ਪੰਤਾਲੀ ਪੈਸੇ ਹਨਾ?
ਪੰਤਾਲੀ ਪੈਸੇ। ਹਾਂਜੀ ਹਾਂਜੀ।
ਤੇ ਸ- ਬਾਕੀ ਸਾਰਾ ਓਰੀਜਨਲ ਹੈ?
ਬਾਕੀ ਓਰੀਜਨਲ ਆ।
ਕਿੰਨੇ ਚ ਦੇ ਦਾਂਗੇ ਇਹ ਆਪਾਂ?
ਇੱਕ ਪੰਤਾਲੀ ਦਾ ਜੀ।
ਇੱਕ ਲੱਖ ਪੰਤਾਲੀ ਦਾ, ਇੱਕ ਲੱਖ ਚਾਲੀ ਦਾ ਦੇ ਦਈਏ।
ਹਾਂਜੀ ਹਾਂਜੀ।
ਲੋ ਵੀ ਸੱਜਣੋ, ਇੱਕ ਲੱਖ ਚਾਲੀ ਦਾ ਬਣ ਜੂ ਸਤਾਨਵੇਂ ਮਾਡਲ। ਜਿਹੜਾ ਆ ਖੜਾ ਹੈਗਾ ਫਾਰਮ ਸੱਠ, ਦੋ ਹਜ਼ਾਰ ਤਿੰਨ ਮਾਡਲ ਹੈ।
ਇਹ ਵੀਰੇ ਦੋ ਹਜ਼ਾਰ ਤਿੰਨ ਮਾਡਲ ਜੀ। ਨਵੇਂ ਟਾਇਰ ਨੇ ਜੀ।
ਚੌਕੜਾ ਟਾਇਰਾਂ ਦਾ ਨਵਾਂ ਵਰ ਗਿਆ।
ਨਵੇਂ ਵਰਗੇ, ਹਾਂਜੀ।
ਠੀਕ ਆ, ਇੰਜਨ ਗੇਅਰ ਪੱਖੋਂ ਓਕੇ ਆ।
ਇੰਜਨ ਗੇਅਰ ਦਾ ਵਧੀਆ, ਹਾਂਜੀ।
ਠੀਕ ਆ, ਨੰਬਰ ਕਿੱਥੋਂ ਦਾ?
ਨੰਬਰ ਪੀ ਬੀ ਗਿਆਰਾਂ ਜੀ।
ਪੀ ਵੀ ਗਿਆਰਾਂ।
ਹਾਂਜੀ।
ਤੇ ਬਾਕੀ ਸਾਰਾ ਓਰੀਜਨਲ ਆ ਬਾਈ?
ਓਰੀਜਨਲ, ਹਾਂਜੀ ਹਾਂਜੀ।
ਹਨਾ? ਤੇ ਇਹ ਕਿੰਨੇ ਚ ਦੇਣਾ ਆਪਾਂ?
ਦੋ ਸੱਠ ਦਾ ਜੀ।
ਦੋ ਲੱਖ ਢਾਈ ਚ ਦੇ ਦਈਏ।
ਦੇ ਦਿਓ ਜੀ।
ਲੋ ਵੀ ਸੱਜਣੋ, ਢਾਈ ਚ ਆ ਬਣ ਜੂਗਾ। ਜਿਹੜਾ ਸੋਨਾਲੀਕਾ ਖੜਾ ਹੈਗਾ, ਦੋ ਹਜ਼ਾਰ ਨੌ ਮਾਡਲ ਹੈ।
ਇਹ ਨੌ ਮਾਡਲ ਵੀਰੇ। ਹਰਿਆਣਾ ਨੰਬਰ ਜੀ।
ਹਰਿਆਣਾ ਨੰਬਰ ਹੈ।
ਪੰਤਾਲੀ ਪੈਸੇ ਟਾਇਰ ਜੀ।
ਪੰਤਾਲੀ ਵੈਸੇ ਚੌਕੜਾ ਟਾਇਰਾਂ ਦਾ ਪਿਆ, ਰਿੰਬਾ ਇੱਥੋਂ ਸਾਫ ਪਿਆ ਪੂਰਾ ਚੰਗਾ, ਕੰਡੀਸ਼ਨ ਪੱਖੋਂ ਓਕੇ ਹੈ ਨਾ, ਇੰਜਨ ਗੇਅਰ ਪੱਖੋਂ।
ਓਕੇ, ਹਾਂਜੀ ਹਾਂਜੀ ਹਾਂਜੀ।
ਤੇ ਹੁਣ ਆਪਾਂ ਇਹਦੀ ਡਿਮਾਂਡ ਕੀ ਹੈ?
ਦੋ ਲੱਖ ਪੰਦਰਾਂ ਹਜ਼ਾਰ ਜੀ।
ਦੋ ਲੱਖ ਪੰਦਰਾਂ ਹਜ਼ਾਰ।
ਹਾਂਜੀ।
ਉੱਪਰਲਾ ਪੰਦਰਾਂ ਦਾ ਆਪਾਂ ਡਾ ਦਈਏ।
ਦੱਸ ਦਿਓ ਜੀ।
ਲਓ ਵੀ ਇਹਦੇ ਨਾਲ ਪੂਰੇ ਦੋ ਚ ਬਣ ਜੂਗਾ।